ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਸੂਟ ਲੈ ਕੇ ਆਏ ਹਾਂ ਜੀ, ਨੀਡਲ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਇਹਦੇ ਆਪਾਂ ਲਾਈਵ ਦੇ ਵਿੱਚ ਵੀ ਪਾਇਆ ਸੀ, ਕਈ ਮੇਰੇ ਭੈਣਾਂ ਲਾਈਵ ਨਹੀਂ ਦੇਖਦੇ, ਤਾਂ ਕਰਕੇ ਆਪਾਂ ਸਪੈਸ਼ਲ ਵੀਡੀਓ ਬਣਾ ਕੇ ਜਿਹੜੀ ਪਾਈ ਆ। ਇਹਦੇ ਵਿੱਚ ਆਪਾਂ ਫੈਬਰਿਕ ਡਿਟੇਲ, ਕਿਹੜਾ ਵਰਕ ਕਿੰਨੇ ਪ੍ਰਾਈਸ ਦੇ ਵਿੱਚ ਹੋਇਆ, ਸਭ ਕੁਝ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ। ਵੀਡੀਓ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਓ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਦੇ ਹਾਂ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਇਹ ਵਾਲੇ ਸਾਰੇ ਸੂਟ ਆਪਾਂ ਨੇ ਜਿਹੜੇ ਰੈਡੀ ਕੀਤੇ ਹੈਗੇ, ਬਹੁਤ ਹੀ ਸੋਹਣੇ ਡਿਜ਼ਾਈਨ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸਕਿਪ ਨਹੀਂ ਕਰਨਾ ਹੈਗਾ। ਇਹਦੇ ਵਿੱਚ ਜਿਹੜਾ ਆਪਾਂ ਨੇ ਫਸਟ ਸੂਟ ਰੈਡੀ ਕੀਤਾ, ਬਹੁਤ ਹੀ ਸੋਹਣਾ ਕਲਰ ਆ, ਬਹੁਤ ਹੀ ਪਿਆਰਾ ਕਲਰ ਆ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲਾ ਜਿਹੜਾ ਇਹਦਾ ਘੇਰੇ ਦਾ ਕੰਮ ਹੋਇਆ ਹੋਇਆ ਜੀ। ਇਹ ਵਾਲਾ ਘੇਰੇ ਦੇ ਕੰਮ ਹੋਇਆ ਹੋਇਆ, ਤੁਸੀਂ ਦੇਖ ਸਾਰੀ ਸ਼ਰਟ ਦੇ ਵਿੱਚ ਇਹ ਵਾਲੀ ਬੂਟੀ ਬਣੀ ਹੋਈ ਹੈ। ਇਹਦੇ ਨਾਲ ਮਲਟੀ ਕਲਰ ਦੀ ਆਪਾਂ ਨੇ ਬਾਟਮ ਲਗਵਾਈ ਹੋਈ ਆ, ਇਹ ਵਾਲੀ ਬਾਟਮ ਲਗਵਾਈ ਹੈ। ਇਹਦਾ ਜਿਹੜਾ ਪ੍ਰਾਈਸ ਆ 1500 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ ਸੂਟ। ਅਗਰ ਕਿਸੇ ਮੇਰੀ ਭੈਣ ਨੂੰ ਪਸੰਦ ਆਉਂਦਾ ਇਹ ਵਾਲਾ ਸੂਟ ਤਾਂ ਸਾਡੇ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਨੇ ਜੀ। ਇਹਦੇ ਵਿੱਚ ਜਿਹੜਾ ਆਪਾਂ ਨੇ ਸੈਕਿੰਡ ਸੂਟ ਰੈਡੀ ਕੀਤਾ, ਬਰਬਰੀ ਫੈਬਰਿਕ ਦੇ ਉੱਪਰ ਰੈਡੀ ਕੀਤਾ ਹੈਗਾ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਹੋਇਆ ਜੀ। ਇਹ ਵਾਲਾ ਡਿਜ਼ਾਈਨ ਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਆ ਗਿਆ ਜੀ, ਘੇਰੇ ਦੇ ਉੱਪਰ ਕੰਮ ਹੋਇਆ, ਸਾਰੀ ਸ਼ਰਟ ਦੇ ਵਿੱਚ ਇਦਾਂ ਬੂਟੀ ਬਣੀ ਹੋਈ ਆ। ਇਹ ਵੀ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ ਹੈ। ਇਹਦਾ ਪ੍ਰਾਈਸ ਵੀ ਜਿਹੜਾ ਹੈਗਾ ਜੀ 1550 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਇੱਕ ਇਹਦੇ ਵਿੱਚ ਆਪਾਂ ਨੇ ਰੈਡੀ ਕੀਤਾ ਗਾ ਇਹ ਵਾਲਾ ਸੂਟ। ਇਹਦੇ ਉੱਪਰ ਦੇਖੋ ਕਿੰਨਾ ਸੋਹਣਾ ਸਿੱਪੀ ਦੇ ਨਾਲ ਵੀ ਕੰਮ ਕੀਤਾ ਹੋਇਆ ਤੇ ਨੀਡਲ ਦੇ ਨਾਲ ਵੀ ਕੰਮ ਹੋਇਆ ਤੇ ਮੋਤੀਆਂ ਦੇ ਨਾਲ ਵੀ ਕੰਮ ਹੋਇਆ, ਕੱਟ ਪਾਈਪ ਦਾ ਵੀ ਕੰਮ ਹੋਇਆ ਹੈ। ਇਹ ਵੀ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਆ। ਦੋ ਫਲਾਵਰ ਨੇ ਜਿਹੜੇ ਘੇਰੇ ਦੇ ਉੱਪਰ ਬਣੇ ਹੋਏ ਨੇ, ਦੋ ਫਲਾਵਰ ਨੇ ਜਿਹੜੇ ਸਲੀਵਸ ਦੇ ਉੱਪਰ ਬਣੇ ਹੋਏ ਨੇ, ਟੋਟਲੀ 4 ਫਲਾਵਰ ਜਿਹੜੇ ਬਣੇ ਹੋਏ ਨੇ ਜੀ। ਇਹ ਵੀ ਸੂਟ ਆਪਣੇ ਕੋਲ, ਇਹਦੇ ਨਾਲ ਵੀ ਆਪਾਂ ਨੇ ਮਲਟੀ ਕਲਰ ਦੀ ਬਾਟਮ ਲਗਵਾਈ ਹੋਈ ਹੈ, ਬਹੁਤ ਹੀ ਸੋਹਣੀ। ਅਗਰ ਕੋਈ ਮੇਰੀ ਭੈਣ ਬਾਟਮ ਚੇਂਜ ਕਰਵਾਉਣਾ ਚਾਹੁੰਦੇ ਆ, ਬਾਟਮ ਸਾਡੇ ਕੋਲੋਂ ਚੇਂਜ ਵੀ ਕਰਵਾ ਸਕਦੇ ਆ। ਅਗਰ ਕੋਈ ਮੇਰੀ ਭੈਣ ਆਪਣਾ ਸਟੱਫ ਭੇਜ ਕੇ ਸਾਡੇ ਕੋਲੋਂ ਵਰਕ ਕਰਵਾਉਣਾ ਚਾਹੁੰਦੇ ਆ, ਆਪਣਾ ਸਟੱਫ ਭੇਜ ਕੇ ਵੀ ਵਰਕ ਕਰਵਾ ਸਕਦੇ ਆ। ਅਗਰ ਸੇਮ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾਉਣਾ ਚਾਹੁੰਦੇ, ਸਾਡੇ ਕੋਲੋਂ ਕਰਵਾ ਸਕਦੇ ਹੋ ਜੀ। ਇੱਕ ਆਪਾਂ ਨੇ ਇਹ ਵਾਲਾ ਡਿਜ਼ਾਈਨ ਰੈਡੀ ਕੀਤਾ, ਇਹ ਨੈਕ ਦੇ ਉੱਪਰ ਕੰਮ ਹੋਇਆ, ਬਹੁਤ ਹੀ ਸੋਹਣਾ। ਸੇਮ ਹੀ ਵਰਕ ਹੈ ਜਿਹੜਾ ਇਹ ਵਾਲਾ ਵਰਕ ਹੈ ਘੇਰੇ ਦੇ ਉੱਪਰ ਕੀਤਾ, ਸੇਮ ਹੀ ਵਰਕ ਆਪਾਂ ਨੇ ਬਾਹਾਂ ਦੇ ਉੱਪਰ ਕੀਤਾ ਹੈ ਜੀ। ਇਹਦਾ ਜਿਹੜਾ ਪ੍ਰਾਈਜ਼ ਹੈਗਾ ਗਾ 950 ਰੁਪਏ ਦੇ ਵਿੱਚ ਆਪਾਂ ਨੇ ਇਹ ਵਾਲਾ ਜਿਹੜਾ ਵਰਕ ਕੀਤਾ, ਤੁਸੀਂ ਦੇਖ ਸਕਦੇ ਹੋਗੇ। ਪਰਲਸ ਲੱਗੇ ਹੋਏ ਨੇ ਸਾਰੇ ਨੈਕ ਦੇ ਵਿੱਚ। ਇਹ ਵਾਲਾ ਇੱਥੇ ਨੈਕ ਬਣ ਜੂਗਾ। ਇਹ ਵੀ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈ। ਜੇ ਤੁਸੀਂ ਸਾਡੇ ਕੋਲੋਂ ਹੀ ਫੈਬਰਿਕ ਲੈ ਕੇ ਵਰਕ ਇਹ ਵਾਲਾ ਸੂਟ ਲੈਂਦੇ ਹੋ, ਰੈਡੀ ਕਰਵਾਉਣੇ ਹੋਗੇ, ਤਾਂ ਤੁਹਾਨੂੰ ਇਹ ਵਾਲਾ ਸੂਟ ਜਿਹੜਾ ਸਾਰਾ 1550 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ ਜੀ, 1500 ਰੁਪਏ ਦੇ ਵਿੱਚ ਵੀ ਤਿਆਰ ਹੋ ਸਕਦਾ ਗਾ। ਇੱਕ ਆਪਣੇ ਇਹਦੇ ਉੱਪਰ ਆਹ ਵਾਲਾ ਡਿਜ਼ਾਈਨ ਆਪਣਾ ਬਹੁਤ ਹੀ ਹਿੱਟ ਡਿਜ਼ਾਈਨ ਰਿਹਾ ਹੈਗਾ। ਇਹ ਆਪਾਂ ਨੇ ਪਹਿਲਾਂ ਵੀ ਰੈਡੀ ਕੀਤਾ। ਪਹਿਲਾਂ ਆਪਾਂ ਨੇ ਲਾਈਟ ਕਲਰ ਸਕਿਨ ਜੇ ਕਲਰ ਦੇ ਉੱਪਰ ਰੈਡੀ ਕੀਤੇ ਸੀ, ਇਸ ਵਾਰ ਆਪਾਂ ਨੇ ਕਲਰ ਚੇਂਜ ਕਰਤਾ ਜੀ।
ਇਸ ਵਾਰ ਆਪਾਂ ਨੇ ਕਲਰ ਚੇਂਜ ਕਰਤਾ। ਇਸ ਵਾਰ ਜਿਹੜਾ ਕਲਰ ਚੇਂਜ ਕੀਤਾ ਹੈਗਾ, ਇਹਦੇ ਉੱਪਰ ਆਪਣੇ ਵਰਕ ਕੀਤਾ ਹੋਇਆ। ਇਹ ਵਾਲਾ ਸੂਟ ਵੀ ਆਪਣਾ ਜਿਹੜਾ 1400 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਵਰਕ ਬਹੁਤ ਸੋਹਣਾ ਹੋਇਆ, ਤੁਹਾਨੂੰ ਇੱਕ ਵਾਰ ਕਲੋਜ਼ ਤੋਂ ਵੀ ਦਿਖਾ ਦਿੰਦੇ ਆ। ਇੱਕ ਇਹਦੇ ਵਿੱਚ ਆਪਾਂ ਨੇ ਸੇਮ ਹੀ ਡਿਜ਼ਾਈਨ ਆ, ਇਹ ਵਾਲਾ ਡਿਜ਼ਾਈਨ ਆ, ਥੋੜ੍ਹੇ ਜਿਹੇ ਇਹਦੇ ਕੀ ਆ ਫਲਾਵਰ ਉਹਨਾਂ ਨੇ ਚੇਂਜ ਕਰਵਾਏ ਸੀ। ਉਹਨਾਂ ਨੇ ਇਹ ਵਾਲੇ ਫਲਾਵਰ ਬਣਵਾਏ ਸੀ ਤੇ ਇਹ ਵਾਲੇ ਤਿੰਨ ਫਲਾਵਰ ਬਣਵਾਏ ਸੀ। ਇਹਦੇ ਫਲਾਵਰ ਇਸ ਟਾਈਪ ਦੇ ਬਣੇ ਹੋਏ ਨੇ, ਫਲਾਵਰ ਵੀ ਅਲੱਗ-ਅਲੱਗ ਬਣੇ ਹੋਏ ਨੇ। ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਇਹ ਵਾਲੇ ਫਲਾਵਰ ਬਣਾਏ ਹੋਏ ਨੇ। ਇਹ ਕਸਟਮਰ ਨੇ ਜਿਹੜੇ ਫਲਾਵਰ ਬਣਾਏ ਨੇ, ਇੱਕ ਇਹ ਵਾਲਾ ਬਣਵਾਇਆ, ਇੱਕ ਇਹ ਵਾਲੇ ਬਣਵਾਏ ਨੇ, ਇੱਕ ਆਪਣੇ ਇਹ ਵਾਲੇ ਫਲਾਵਰ ਬਣਵਾਏ ਨੇ। ਇਹ ਅਲੱਗ-ਅਲੱਗ ਫਲਾਵਰ ਬਣਾਏ ਹੋਏ ਨੇ। ਇਹਦਾ ਪ੍ਰਾਈਸ ਵੀ ਆਲਮੋਸਟ ਸੇਮ ਹੀ ਹੈ। ਇਹ ਵੀ ਸੂਟ ਆਪਣੇ ਕੋਲ ਜਿਹੜਾ ਹੈਗਾ ਜੀ ਰੈਡੀ ਟੂ ਡਿਸਪੈਚ ਹੈਗਾ। ਇੱਕ ਆਪਣਾ ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਰੈਡੀ ਕੀਤਾ ਹੈਗਾ ਇਹ ਵਾਲਾ ਜੀ, ਬਹੁਤ ਹੀ ਸੋਹਣਾ, ਮੈਨੂੰ ਖੁਦ ਨੂੰ ਪਰਸਨਲੀ ਬਹੁਤ ਪਸੰਦ ਆਇਆ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ, ਜਿੱਦਾਂ ਮਰਜ਼ੀ ਉਹਨੂੰ ਆਪਾਂ ਵੀਅਰ ਕਰ ਸਕਦੇ ਆਂਗੇ। ਇਹ ਸੂਟ ਨਾਲੇ ਬਹੁਤ ਹੀ ਘੱਟ ਰੇਟ ਦੇ ਵਿੱਚ ਤਿਆਰ ਹੋਇਆ ਹੈਗਾ, ਕਿਉਂਕਿ ਆਪਣੇ ਜਿਹੜਾ ਇਹਦਾ ਸਟੱਫ ਆ ਬਹੁਤ ਸੋਹਣਾ ਸਟੱਫ ਲਗਾਇਆ ਹੈਗਾ। ਸਟੱਫ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋਗੇ। ਅਗਰ ਤੁਸੀਂ ਨਾਰਮਲ ਸਟੱਫ ਦੇ ਵਿੱਚ ਇਹ ਰੈਡੀ ਕਰਵਾਉਣੇ ਤਾਂ ਨਾਰਮਲ ਸਟੱਫ ਦੇ ਵਿੱਚ ਇਹ ਸੂਟ ਸਿਰਫ 1200 ਰੁਪਏ ਦੇ ਵਿੱਚ ਜਿਹੜਾ ਰੈਡੀ ਹੋ ਜਾਊਗਾ ਜੀ। ਇਹ ਵਾਲੇ ਸਾਰੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਅਗਰ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆਉਂਦਾ ਗਾ ਸਾਡੇ ਕੋਲੋਂ, ਤਾਂ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਗਰ ਕੋਈ ਮੇਰੀ ਭੈਣ ਆਪਣਾ ਸਟੱਫ ਭੇਜ ਕੇ ਸਾਡੇ ਕੋਲੋਂ ਵਰਕ ਕਰਵਾਉਣਾ ਚਾਹੁੰਦੇ ਨੇ, ਆਪਣਾ ਸਟੱਫ ਭੇਜ ਕੇ ਵੀ ਵਰਕ ਕਰਵਾ ਸਕਦੇ ਨੇ। ਅਗਰ ਕੋਈ ਵੀ ਕਿਸੇ ਨੂੰ ਡਾਊਟ ਆ, ਸਾਡੇ ਕੋਲੋਂ ਕਲੀਅਰ ਮੇਰੇ ਨੰਬਰ 'ਤੇ ਮੈਸੇਜ ਕਰਕੇ, ਸੈਂਡ ਮੈਸੇਜ ਕਰਕੇ ਮੇਰੇ ਕੋਲੋਂ ਕਲੀਅਰ ਜਿਹੜਾ ਕਰ ਸਕਦੇ ਨੇ। ਆਪਣੀ YouTube ਦੀ ਵੀਡੀਓ ਦੇਖਣ ਦੇ ਨਾਲ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਦੇ ਹਾਂ ਜਲਦੀ ਤੋਂ ਜਲਦੀ ਤੁਹਾਡੇ ਤੱਕ ਜੀ ਪਹੁੰਚ ਜਾਇਆ ਕਰੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you ਜੀ।